ਲਓ ਜੀ, ਅੱਜ ਤੁਹਾਡੇ ਨਾਲ ਅੱਜ ਦੀ ਲਾਈਵ ਵੀਡੀਓ 'ਚ ਆਪਣੇ ਮਕਾਨ ਜਿ ਕਿੱਥੇ ਤੱਕ ਪਹੁੰਚਿਆ ਤੁਹਾਨੂੰ ਅੱਜ ਸਾਰਾ ਦੱਸਾਂਗੇ, ਕਿਆ ਕੁਛ ਹੋਇਆ ਸਾਰਾ ਕੁਝ। ਹੁਣ ਤੁਹਾਨੂੰ ਉੱਪਰ ਤੇ ਹੀ ਸਮਝਾਉਂਦੇ ਆਪਾਂ, ਜਿੱਦਾਂ ਡਰੋਨ ਨਾਲ ਵੀਡੀਓ ਬਣਦੀ ਹੁੰਦੀ ਉੱਦਾਂ ਦਿਖਾਉਂਦੇ ਤੁਹਾਨੂੰ ਸਾਰਾ ਕੁਝ। ਠੀਕ ਹੈ ਜੀ, ਅੱਜ ਆਪਣਾ ਕੰਮ ਕਿੱਥੇ ਪਹੁੰਚਿਆ, ਕਿਆ ਕੁਛ ਹੋਇਆ। ਰੇਤੀ ਟਰਾਲੀ ਉਹ ਉੱਥੇ ਭਰੀ ਖੜੀ, ਰੇਤੀ ਟਰਾਲੀ ਆਪਣੀ ਖਾਲੀ ਹੋਣੀ ਆ ਤੇ ਮੈਨੂੰ ਲੱਗਦਾ ਵੀ ਅੱਜ ਸਰੀਏ ਵਾਲਾ ਕੰਮ ਰਹਿ ਜਾਊਗਾ ਸ਼ਾਇਦ। ਦੇਖਣਗੇ ਰਾਤ ਰੂਤ ਰਾਤ ਵਿਚਾਰ ਵੀਰ ਕਰਦੇ ਨੇ ਆਪਣੇ ਨਾ ਢਾਈ ਬੀਮਾਂ ਬੰਨੇ ਜਾ ਰਹੇ ਆ। ਆਹ ਦੇਖੋ ਤੁਸੀਂ ਜਿਹੜਾ ਟਾਈ ਬੀਮ ਬੰਨੇ ਜਾ ਰਹੇ ਆ, ਇਹਨਾਂ ਪਰ ਕੱਲ੍ਹ ਨੂੰ ਪਰਸੋਂ ਨੂੰ ਪਊਗਾ ਮਾਲ ਇਹਨਾਂ ਪਰ, ਤੇ ਉਸ ਤੋਂ ਬਾਅਦ ਉੱਪਰ ਚੱਕ ਦੇਣਾ ਆਪਾਂ ਨੇ ਫਿਰ ਲੈਂਟਰ। ਮੈਨੂੰ ਲੱਗਦਾ ਵੀ ਹਾਲੇ ਵੀ ਸੱਤ ਅੱਠ ਦਿਨ ਲੱਗ ਜਾਣੇ ਲੈਂਟਰ ਨੂੰ, ਦੋ ਦਿਨ ਸ਼ਟਰਿੰਗ ਵਾਲੇ ਨੇ ਖਾਣੇ ਆ, ਮੁਸ਼ਕਿਲ ਆ। ਮੈਂ ਸੋਚਦਾ ਵੀ ਦੁਸਹਿਰੇ ਤੋਂ ਪਹਿਲਾਂ ਪਹਿਲਾਂ ਲੈਂਟਰ ਪੈ ਜਾਵੇ ਜੇ। ਪਹਿਲਾਂ ਮੈਂ ਕੱਲ੍ਹ ਦਸ ਤਰੀਕ ਕਿਹਾ ਸੀ, ਬਹੁਤ ਬੰਦੇ ਦੇ ਕਮੈਂਟ ਆਏ ਤੇ ਵੀ ਦਸ ਤਰੀਕ ਤੋਂ ਪਹਿਲਾਂ ਪੈ ਨਹੀਂ ਸਕਦਾ ਹੈਗਾ। ਪਾਉਣਾ ਨੂੰ ਵੀਰੇ ਪਵਾ ਸਕਦਾ, ਐਡੀ ਕੋਈ ਗੱਲ ਨਹੀਂ ਹੈ। ਮਿਸਤਰੀ ਸਾਰੇ ਪੰਜ ਦੇ ਪੰਜੇ ਲਾ ਕੇ ਲੇਬਰ ਚੱਕ ਕੇ ਤਾਂ ਕੰਮ ਕਰ ਸਕਦੇ ਆ। ਠੀਕ ਹੈ ਜੀ, ਕਰਨ ਨੂੰ ਕੀ ਨਹੀਂ ਕਰ ਸਕਦੇ ਹੈਗੇ ਬਾਈ, ਸਭ ਕੁਝ ਹੋ ਸਕਦਾ। ਠੀਕ ਹੈ ਜੀ, ਤੇ ਫੜੀਓ ਫੜੀ ਫੜੀ ਭਾਈ, ਉਹ ਫੜੀ ਫੜੀ ਫੜੀ। ਹੁਣ ਤਾਂ ਹਰ ਪਾਸੇ ਸਰਪੰਚੀ ਦੀਆਂ ਗੱਲਾਂ, ਜਿੱਥੇ ਦੇਖੋ ਸਰਪੰਚੀ ਦੀਆਂ ਗੱਲਾਂ ਹੀ ਚੱਲ ਰਹੀਆਂ। ਹੁਣ ਤੁਹਾਨੂੰ ਇੱਥੇ ਵੀ ਦੱਸ ਦੇਵਾਂ, ਇੱਕ ਆਹ ਕਮਰਾ ਹੋ ਗਿਆ, ਉਹ ਆਪਣੀ ਰਸੋਈ ਆ, ਉੱਥੇ ਗੱਡੀ ਦਾ ਹੋ ਗਿਆ, ਆਹ ਬਾਥਰੂਮ ਹੋ ਗਿਆ ਇੱਕ ਵਿੱਚ ਇੱਧਰ, ਲੌਬੀ, ਡਾਈਨਿੰਗ ਸਾਰਾ ਕੁਝ ਇੱਥੇ ਹੀ ਹੋ ਜਾਣਾ ਆਪਣਾ। ਵਿੱਚੇ ਡਾਈਨਿੰਗ, ਲੌਬੀ, ਡਰਾਇੰਗ ਰੂਮ ਸਾਰਾ ਇਹਦੇ ਵਿੱਚ ਇਕੱਠੇ ਹੀ ਕਰਤਾ ਆਪਾਂ ਨੇ, ਅਲੱਗ ਨਹੀਂ ਰੱਖਣੀ। ਪਹਿਲਾਂ ਇੱਧਰ ਸੋਚਦੇ ਸੀ ਕਿ ਪਰ ਨਹੀਂ, ਪਰ ਡਰਾਇੰਗ ਰੂਮ ਦਾ ਐਡਾ ਕੋਈ ਖਾਸ ਉਹ ਨਹੀਂ ਹੁੰਦਾ ਹੈਗਾ ਅਤੇ ਸਾਰੇ ਬੰਦੇ ਫਿਰ ਇਕੱਠਾ ਹੀ ਬੈਠਣਾ ਚਾਹੁੰਦੇ, ਤਾਂ ਫਿਰ ਆਪਾਂ ਨੇ ਉੱਥੇ ਇਕੱਠੇ ਹੀ ਕਰਤਾ ਸਾਰਾ ਜੁਗਾੜ ਜਿਹਾ। ਅਤੇ ਦੂਜਾ ਆਹ ਕਮਰਾ ਹੋ ਗਿਆ ਇੱਕ ਆਹ, ਇਹਦੇ ਨਾਲ ਆਹ ਸਾਹਮਣੇ ਬਾਥਰੂਮ ਹੈ। ਠੀਕ ਹੈ ਜੀ, ਫਿਰ ਇੱਕ ਆਹ ਕਮਰਾ ਹੋ ਗਿਆ ਜੀ ਆਪਣਾ, ਇਹਦੇ ਨਾਲ ਇੱਥੇ ਬਾਥਰੂਮ ਹੈ। ਤਿੰਨ ਬਾਥਰੂਮ ਆਪਣੇ ਜੀ ਅਤੇ ਆਹ ਬਾਥਰੂਮ ਹੈ ਇੱਥੇ। ਵੈਸੇ ਜਿਹੜੇ ਹੁਣ ਤੁਸੀਂ ਪੁਰਾਣੇ ਆਪਣੇ ਲਾਈਵ ਦੇਖਦੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਅਤੇ ਜ਼ਰੂਰ ਤੁਸੀਂ ਕਹਿੰਦੇ ਭਾਈ ਮੈਨੂੰ ਇੱਥੇ ਮਕਾਨ ਦਾ ਲਾਈਵ ਵੀਡੀਓ ਜ਼ਰੂਰ ਦਿਖਾ ਦਿਆ ਕਰੋ। ਅਤੇ ਆਹ ਲਓ ਜੀ, ਹੁਣ ਮੈਂ ਫੋਟੋ ਖਿੱਚ ਲੈਂਦੇ ਹਾਂ ਵਾਈਡ ਐਂਗਲ ਪਰ। ਠੀਕ ਹੈ ਜੀ, ਅਤੇ ਹੁਣ ਚੱਲਦੇ ਹਾਂ ਥੱਲੇ, ਥੱਲੇ ਤੇ ਦਿਖਾਉਂਦੇ ਹੁਣ ਤੁਹਾਨੂੰ ਸਾਰਾ ਕੁਝ। ਇੱਥੇ ਲਾਈਵ ਆਪਾਂ ਹੁਣ ਰੋਕ ਲੈਂਦੇ ਹਾਂ। ਲਓ ਜੀ, ਲਾਈਵ ਆਪਣਾ ਦੁਬਾਰਾ ਸ਼ੁਰੂ ਹੋ ਚੁੱਕਿਆ। ਠੀਕ ਹੈ ਜੀ, ਅਤੇ ਹੁਣ ਆਪਾਂ ਇੱਕ ਦੋ ਗੱਲਾਂ ਥੋੜ੍ਹਾ ਕਲੀਅਰ ਕਰਦੇ, ਜਿਹੜੇ ਮੈਸੇਜ ਕਮੈਂਟ ਤੁਹਾਡੇ ਆਏ ਹੋਏ ਸੀ ਵੀ ਬੰਦੇ ਬਾਹਰੋਂ ਹੀ ਫੋਨ ਆਏ ਵੀ ਜਿਹੜੇ ਤੁਸੀਂ ਆਹ ਬੀਮ ਥੋੜ੍ਹੇ ਗਲਤ ਭਰੇ, ਕਹਿੰਦੇ ਇਹਨਾਂ 'ਚ ਵਾਈਬਰੇਟ ਮਾਰਨਾ ਤਾਂ ਇਹਨਾਂ ਬੀਮਾਂ ਦੇ ਵਿੱਚ, ਅਤੇ ਉਹਦਾ ਕਹਾਣੀ ਆਪਾਂ ਤੁਹਾਨੂੰ ਦੱਸਦੇ ਵੀ ਕੀ ਚੱਕਰ ਤਾ ਸਾਰਾ, ਵੀ ਕਿਉਂ ਨੇ ਆਪਾਂ ਇਹਦੇ ਵਿੱਚ ਵਾਈਬਰੇਟ ਮਾਰਿਆ ਹੈਗਾ। ਠੀਕ ਹੈ ਜੀ, ਉਹ ਤੁਹਾਨੂੰ ਹੁਣ ਸਾਰਾ ਸਮਝਾਉਂਦੇ ਆ। ਵਾਈਬਰੇਟ ਤਾਂ ਨਹੀਂ ਮਾਰਿਆ, ਇਹਨਾਂ ਫੱਟੇ ਲਾਏ ਹੋਏ ਸੀ ਇਹਨਾਂ ਦੇ ਨਾਲ ਆਲੇ ਦੁਆਲੇ, ਵਾਈਬਰੇਟ ਵੱਜਦੇ ਜਿਹਨਾਂ ਦੇ ਨਾਲ ਨਾ ਵੀ ਆਪਾਂ ਕਿਆ ਕਹਿੰਦੇ ਹੁੰਦੇ ਆ, ਲੋਹੇ ਵਾਲੀ ਸ਼ਟਰਿੰਗ ਕਰਦੇ ਵੀ ਆਲੇ ਦੁਆਲੇ ਲੋਹਾ ਮਾਰ ਕੇ ਫਿਰ ਵਿੱਚ ਵਾਈਬਰੇਟ ਵੱਜਣ। ਜਿੱਦਾਂ ਹੁਣ ਆਪਾਂ ਨੇ ਲੈਂਟਰ ਪਾਉਣਾ ਸਾਰਾ ਉਹਦੇ ਵਿੱਚ ਫਿਰ ਵਾਈਬਰੇਟ ਵੱਜੂਗਾ ਉਹਦੇ ਕੋਠੇ ਪਰ। ਠੀਕ ਹੈ ਜੀ, ਇੱਥੇ ਆਪਣਾ ਨਹੀਂ ਵੱਜਣ ਦਾ ਵਾਈਬਰੇਟ। ਠੀਕ ਹੈ ਜੀ, ਇਹ ਆਪਾਂ ਗੱਲ ਕਲੀਅਰ ਕਰਤੀ। ਹੁਣ ਜਿਹੜੇ ਜਿੱਥੇ ਜਿੱਥੇ ਕੋਈ ਰਹਿ ਗਿਆ ਉੱਥੇ ਭਾਈ ਆਪਣੇ ਹੱਥ ਨਾਲ ਸੀਮਿੰਟ ਭਰ ਲਾਂਗੇ ਆਪਾਂ।
ਵਾਈਬ੍ਰੇਟਰ ਨਾਲ ਚਲੋ ਇੱਕ ਵਾਈਬ੍ਰੇਟ ਦਾ ਇਹ ਵੀ ਹੋ ਜਾਂਦਾ ਵੀ ਜਿਹੜੀ ਵਿੱਚ ਨਾ ਕੋਈ ਹਵਾ ਹੁੰਦੀ ਹੈ, ਵਾਈਬ੍ਰੇਟਰ ਵਾਈਬ ਕਰਕੇ ਉਹਨੂੰ ਸੈੱਟ ਕਰ ਦਿੰਦਾ। ਜਿੱਦਾਂ ਦੇਖੋ ਸਾਹਮਣੇ ਥੱਲੇ ਸਾਫ਼ ਨਿਕਲਿਆ ਹੈ ਨਾ, ਆਹ ਆਹ ਚੀਜ਼ ਸਾਫ਼ ਨਿਕਲੀ ਹੋਈ ਹੈ, ਫਿਰ ਐਨ ਪੂਰੀ ਸਾਫ਼ ਨਿਕਲਣੀ ਸੀ। ਅਤੇ ਜਿੱਦਾਂ ਕੋਈ ਸੀਮਿੰਟ ਦੀ ਪਕੜ ਥੋੜ੍ਹੀ ਜ਼ਿਆਦਾ ਹੋ ਜਾਣੀ ਸੀ ਉਹਦੇ ਨਾਲ। ਪਰ ਸਾਡੇ ਇੱਧਰ ਭਾਈ ਮਿਸਤਰੀ ਇੱਦਾਂ ਹੀ ਕੰਮ ਕਰਦੇ ਆ ਸਾਡੇ ਵਾਲੀ ਸਾਈਡ। ਆਪਾਂ ਅੱਜ ਪਿਛਲੇ ਪਾਸੇ ਨੂੰ ਐਂਟਰੀ ਕਰਦੇ ਹਾਂ, ਪਿਛਲੇ ਪਾਸੇ ਦਿਖਾਉਂਦੇ ਹਾਂ। ਆਪਾਂ ਨੇ ਤਿੰਨ ਫੁੱਟ ਤਿੰਨ ਫੁੱਟ ਏਰੀਆ ਛੱਡਿਆ ਹੋਇਆ। ਅੱਗ ਵਾਲੀ ਆ।
ਨਹੀਂ ਨਹੀਂ, ਮੈਂ ਤਾਂ ਲੱਭਦੀ ਰਹੀ, ਮੈਨੂੰ ਹੁਣ ਮਿਲਿਆ।
ਹਾਂਜੀ, ਅੱਛਾ ਠੀਕ ਹੈ ਠੀਕ ਹੈ। ਆਹ ਪੈਪ ਥੋੜ੍ਹਾ ਬਾਹਰ ਆ ਗਿਆ, ਚੱਲ ਕੋਈ ਨਾ, ਸੀਮਿੰਟ ਭਰ ਭਰ ਲੱਗ ਜੂਗਾ ਇੱਥੇ। ਆਹ ਮੈਂ ਆਹ ਕੱਟਣੇ ਆ ਥੋੜ੍ਹੇ ਜਿਹੇ, ਹਾਂ
ਇਹ ਆ, ਇਹ ਇੱਧਰ ਫਿਰ ਕੱਟਣੇ ਆ।
ਇਹ ਪਲਾਸ ਨੂੰ ਮੈਂ ਹੀ ਕੱਟਦਾ ਇੱਥੇ ਨੂੰ ਰਸ ਰਸ ਕਿਆ ਜੀ।
ਆਹ ਪਾਈਪ ਅੱਧੇ ਨਵੇਂ ਆਏ ਆ, ਉਹ ਉਹ ਪਾਈਪ ਨਵੇਂ ਆਏ ਆ।
ਨਹੀਂ ਨਹੀਂ, ਇੱਥੇ ਤੇ ਚੱਕੇ ਤੇ ਮੈਂ ਰਗਾ ਰਸਤੇ ਉਹ ਮੈਂ ਹੀ ਰੋਕਤੇ ਫਿਰ, ਉਹਦਾ ਪਾਉਣ ਲੱਗੇ ਤੇ ਮੈਂ ਕਿਹਾ ਬਾਅਦ ਚ ਵੀ ਪਾ ਸਕਦੇ ਹਾਂ, ਕਹਿੰਦਾ ਹਾਂ ਬਾਅਦ ਚ ਵੀ ਪਾ ਸਕਦੇ।
ਇਹ ਪਹਿਲਾਂ ਹੀ ਨਹੀਂ ਮੰਗਾਉਣੇ ਨਹੀਂ ਤੇ। ਹੂੰ ਹੂੰ
ਮੈਂ ਕੋਈ ਟੁੱਟਾ ਨਹੀਂ ਇੱਧਰ।
ਫਿਰ ਇੱਧਰ ਹੀ ਕਰਾ ਦੋ ਸਾਰੇ ਸਾਈਡ ਪਰ ਰਸਤੇ ਤੇ।
ਹਾਂ ਉੱਧਰ ਕਰਵਾ ਦਿੰਦਾ ਮੈਂ, ਚੱਕ ਤਾਂ ਮੈਂ ਆਪੇ ਕਰਦਾ ਹੁਣ।
ਆ ਲੋਹਾ ਭਾਈਆਂ ਨੂੰ ਚਾਹੀਦਾ ਨਹੀਂ ਬ੍ਰੇਕ
ਕੋਈ ਨਹੀਂ ਚਾਹੀਦਾ ਹੈਗਾ, ਨਹੀਂ ਚਾਹੀਦਾ ਹੈਗਾ।
ਹੈ।
ਇਹ ਕਟਿਆ ਹੋਇਆ ਵਿੱਚ ਤੇ ਮੈਂ ਕਿਹਾ ਇੱਥੇ ਨਾ ਜਿਹੜਾ ਪਿਆ ਕੁੰਡੀਆਂ ਜਿਹੀਆਂ ਪਈਆਂ, ਪੁੱਛੀ ਉਹਨਾਂ ਨੂੰ ਬੁਲਾ ਕੇ ਇੱਥੇ ਆ।
ਨਹੀਂ ਨਹੀਂ, ਮਿਸਤਰੀ ਦੇ ਕੰਮ ਹੋਣੇ ਕਰਨੇ ਲਾਉਣੇ ਆ ਵੇਖਿਓ ਕਿਤੇ।
ਆ ਵੀਰੇ,
ਅੱਛਾ
ਉਹ ਸਰੀਏ ਤੇ ਮੈਂ ਕਿਹਾ ਪੈਪ ਛੱਤ ਨੂੰ ਲਾ ਕੇ ਸਾਰੇ ਇੱਧਰ ਕਰ ਲਓ ਆਪ।
ਲੈ ਜਿਹੜਾ ਆਪਾਂ ਉੱਪਰੋਂ ਦਿਖਾਇਆ ਤਾਂ ਇੱਥੇ ਆਪਣਾ ਲਾਸਟ ਬਾਥਰੂਮ ਆ, ਐਂ ਕਮਰੇ ਨਾਲ ਅਟੈਚ ਜਿਹੜਾ ਉੱਪਰੋਂ ਦਿਖਾਇਆ ਮੈਂ, ਬਾਥਰੂਮ ਦਿਖਾਇਆ ਸੀ।
ਕੀ ਚੀਜ਼?
ਮੈਂ ਕਿਹਾ ਇਹ ਆਪਣਾ ਕੰਮ ਕਿੱਥੇ ਤੱਕ ਪਹੁੰਚਿਆ। ਲਾਈਵ ਵੀਡੀਓ ਚੱਲ ਰਹੀ ਹੈ ਜੀ।
ਅੱਛਾ ਅੱਛਾ,
ਹਾਂ ਉੱਪਰ ਟਾਈ ਬੀਮ ਪਾਤਾ ਉਹਨਾਂ ਨੇ, ਆਹ ਜਿਹੜੇ ਪਾਤਾ ਉੱਪਰ।
ਠੀਕ,
ਕੰਮ ਬਹੁਤ ਪਿਆ ਹਲੇ।
ਬਹੁਤ ਜ਼ਿਆਦਾ ਹੈ।
ਹੂੰ ਮੈਂ ਕਿਹਾ ਸੀ ਅੱਜ ਵਾਲੀ ਵੀਡੀਓ ਦੇ ਵਿੱਚ, ਮੈਂ ਕਿਹਾ ਵੀ ਤੀਹ ਤੋਂ ਚਾਲੀ ਪਰਸੈਂਟ ਕੰਮ ਨਾ, ਤੀਹ ਤੋਂ ਚਾਲੀ ਪਰਸੈਂਟ। ਕਹਿੰਦਾ ਬਾਈ ਹਾਲੇ ਤਾਂ ਤੇਰਾ ਦਸ ਪਰਸੈਂਟ ਵੀ ਨਹੀਂ ਕੰਮ ਹੋਇਆ ਹੈਗਾ। ਮੈਂ ਕਿਹਾ ਮੈਨੂੰ ਤਾਂ ਲੱਗਦਾ ਤੀਹ ਤੋਂ ਚਾਲੀ ਪਰਸੈਂਟ ਕੰਮ ਹੋ ਗਿਆ। ਮੈਂ ਤਾਂ ਕਹਿੰਦਾ ਲੈਂਟਰ ਪਊਗਾ, ਲੈਂਟਰ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਵੀ ਅੱਧਾ ਹੋ ਗਿਆ ਜਦੋਂ ਲੈਂਟਰ ਪੈ ਗਿਆ। ਫਿਰ ਮੈਂ ਸੋਚ ਸਕਦਾ ਵੀ ਦੱਸਿਓ ਕਮੈਂਟਾਂ ਦੇ ਵਿੱਚ ਵੀ ਮਕਾਨ ਦਾ ਕੰਮ ਕਿੰਨੇ ਪਰਸੈਂਟ ਹੋ ਗਿਆ ਹੁਣ ਤੱਕ, ਤੁਸੀਂ ਕਮੈਂਟ ਕਰਕੇ ਦੱਸਿਓ। ਮੈਂ ਤਾਂ ਤੀਹ ਤੋਂ ਚਾਲੀ ਪਰਸੈਂਟ ਕਿਹਾ ਸੀ, ਤੀਹ ਕੁ ਪਰਸੈਂਟ ਮੰਨ ਕੇ ਚੱਲਦੇ ਹਾਂ ਆਪਾਂ। ਹੁਣ ਟਾਈ ਬੀਮ ਤੱਕ ਮੈਂ ਕਹਿੰਦਾ ਚਾਲੀ ਪਰਸੈਂਟ ਆਪਣਾ ਹੋ ਜਾਊਗਾ, ਉਹ ਤੋਂ ਬਾਅਦ ਕੰਧ ਉਹ ਚੱਕ ਕੇ ਉਸ ਤੋਂ ਬਾਅਦ ਜਦ ਲੈਂਟਰ ਪੈ ਗਿਆ ਅੱਧ ਟੱਪ ਜੂਗਾ ਆਪਣਾ। ਫਿਰ ਫਿਰ ਤਾਂ ਲਪਾਈ ਹੋਣੀ ਹੈ, ਥੱਲੇ ਫਰਸ਼ ਪੈਣਾ, ਬਸ ਫਿਰ ਸਮਾਨ ਆਉਣਾ ਜਿਹੜਾ ਅੰਦਰ ਬਾਰਾਂ ਬੋਟਾ, ਦਰਵਾਜ਼ੇ ਦਰਵਾਜ਼ੇ ਬਾਰੀਆਂ, ਆਹ ਜਿਹੜੀਆਂ ਬਾਰੀਆਂ ਫਿਰ ਇਹਨਾਂ ਦਾ ਸਾਈਜ਼ ਸੂਜ ਦਿੰਦੇ ਆ, ਘੈਂਟ ਘੈਂਟ ਜਿਹੇ ਲਵਾਈਏ ਦੇਖ ਕੇ ਇਹਨਾਂ ਦਾ ਵੀ। ਕਿਆ ਚੀਜ਼ ਪਾਣੀ ਹੁੰਦਾ ਲੀਕ ਇੱਥੇ?
ਨਹੀਂ ਨਹੀਂ, ਇਹ ਤਾਂ ਉਹਨੇ ਨਾ ਉਹ ਗੱਡਿਆ ਵਾ ਤਾਂ ਉਰੇ।
ਅੱਛਾ ਚਲੋ ਤਾਂ ਹੋ ਜੂਗਾ। ਅੱਖਾਂ ਨੂੰ ਰੋੜਾ ਪਾਤਾ, ਮਿੱਟੀ ਪੈਣੀ ਦੇ ਵਿੱਚ ਤੁਸੀਂ ਬਸ, ਚਲ ਕੋਈ ਗੱਲ ਨਹੀਂ।
ਚਲੋ ਜੀ, ਹੁਣ ਆਪਾਂ ਇੱਥੇ ਨੂੰ ਉੱਧਰ ਸਾਹਮਣੇ ਦੀ ਐਂਟਰੀ ਮਾਰਦੇ ਹਾਂ, ਅੰਦਰ ਵੜਦੇ ਹਾਂ, ਸਾਹਮਣੇ ਤੇ ਵੜਦੇ ਹਾਂ ਆਪਾਂ। ਬਾਕੀ ਜ਼ਰੂਰ ਕਮੈਂਟਾਂ ਦੇ ਵਿੱਚ ਆਪਾਂ ਤੁਹਾਡੇ ਕੋਈ ਫਿਰ ਆਪਾਂ ਵਿੱਚ ਤੇ ਕਮੈਂਟ ਕਮੈਂਟ ਜ਼ਰੂਰ ਕਰਦੇ ਕਰੋ, ਉਹਦੇ ਨਾਲ ਮੈਨੂੰ ਪਤਾ ਲੱਗ ਜਾਂਦਾ ਵੀ ਚੰਗਾ ਮਾੜਾ ਸਾਰਾ ਕੁਛ ਗੱਲ ਪਤਾ ਲੱਗ ਜਾਂਦਾ। ਠੀਕ ਹੈ ਜੀ। ਦੋ ਦੋ ਮਸ਼ੀਨਾਂ ਚੱਲਦੀਆਂ, ਬਿੱਲ ਬਣਾ ਦੇਣਾ ਤੁਸੀਂ ਮੇਰਾ ਖੁੱਲ ਵੱਡਾ ਸਾਰਾ। ਇੱਧਰ ਵੀ ਚੱਲਦੀ ਹੈ, ਇੱਧਰ ਵੀ ਚੱਲਦੀ ਹੈ। ਬਲੇਡ ਨਵਾਂ ਪਾ ਲਓ ਯਾਰ, ਤੁਸੀਂ ਵੀ ਗਰੀਬੀ ਪਰੇ ਆਏ ਹੋਏ ਆ।
ਨਾ ਬਲੇਡ ਦਾ ਪਾਣ ਲੱਗਿਆ ਤੇ ਉਹ ਬਾਈ ਪਤਾ ਹੈ, ਚਾਬੀ ਚੁੱਬੀ ਬਾਈ ਪਾਤੀ ਆਪਣੇ ਯਾਰ।
ਹਾਂ, ਮੈਂ ਬਾਈਆਂ ਨੇ ਵੀ ਗਰੀਬੀ ਪਰੇ ਆਏ ਹੋਏ, ਬਲੇਡ ਜਮੇ ਇੰਨਾ ਕੁ ਬਹੁਤ ਮਸੀਂ ਵੱਢ ਹੋਇਆ ਉਹਦੇ ਨਾਲ। ਲੈ ਮੈਂ ਥੱਲੇ ਲੰਘ ਜਾਵਾਂ ਇੱਥੇ ਨੂੰ।
ਇਹ ਵੀ ਆ।
ਲੈ ਬਾਈ ਕਰਤਾ ਤੁਹਾਨੂੰ ਛਾਵਾਂ ਕਰਤੀ, ਕਿਹਾ ਸੀ ਤੁਹਾਨੂੰ ਮੈਂ ਛਾਵਾਂ ਕਰ ਦੇਣੀ। ਲੈ ਭਾਈ ਇੱਥੋਂ ਸ਼ੁਰੂ ਹੋ ਜਾਂਦੇ ਆਪਾਂ। ਲੈ ਭਾਈ ਆਹ ਇੱਧਰ ਆਪਣਾ ਕਮਰਾ ਇੱਥੇ ਆ। ਹੁਣ ਲੁੱਕ ਜੀ ਬਣਦੀ ਜਾਂਦੀ, ਹੁਣ ਐਂ ਲੱਗਦਾ ਵੀ ਜਦੋਂ ਪਹਿਲਾਂ ਬਣੇ ਹੋਏ ਤੇ ਐਂ ਲੱਗਦਾ ਛੋਟੇ ਛੋਟੇ ਜਿਹੇ ਲੱਗਦੇ, ਹੁਣ ਲੱਗਦਾ ਸਪੇਸ ਹੀ ਬਹੁਤ ਆ ਕਮਰੇ ਦੇ ਵਿੱਚ। ਬੈੱਡ ਲਾ ਕੇ ਵੀ ਕੁਰਸੀਆਂ ਡਾਹ ਹੋ ਸਕਦੀਆਂ ਸਾਈਡ ਪਰ, ਤੇ ਮੂਹਰੇ ਉੱਧਰ ਲਾ ਕੇ ਇੱਥੇ ਲਾ ਕੇ ਇੱਥੇ ਮੂਹਰੇ ਕੁਰਸੀਆਂ ਡਾਹ ਸਕਦੇ ਆ ਇੱਕ ਦੋ ਕੁ। ਮੇਜ਼ ਰੱਖ ਹੋ ਸਕਦਾ ਇੱਕ ਬੈਠਣ ਬੁੱਠਣ ਵਾਸਤੇ ਕਮਰੇ ਦੇ ਵਿੱਚ।
ਮੈਂ ਕਹਾ ਕਾਕੀ ਯਾਦ ਰੱਖਿਓ।
ਲੱਗਣੀ ਆ ਉਹਨੇ ਤਾਂ ਹੀ ਫੁੱਲ ਰੱਖੀ ਹੈ।
ਹਾਂ ਹਾਂ, ਜੇ ਲਾ ਕੇ ਵੀ ਬਹੁਤ ਖੁੱਲ੍ਹਾ ਡੁੱਲਾ ਹੁੰਦੇ ਆ। ਮੈਂ ਕਿਹਾ ਕਮਰੇ ਯਾਰ ਥੋੜ੍ਹੇ ਨਹੀਂ ਹੈ, ਖੁੱਲ੍ਹੇ ਆ ਬਹੁਤ ਐਨ।
ਬੈਠ ਤਾਂ ਉਰੇ ਤੱਕ ਹੀ ਆਉਣਾ ਬਸ।
ਹੂੰ, ਛੇ ਫੁੱਟ ਤੱਕ ਆਉਣਾ, ਉਹਦੇ ਬਾਅਦ ਬਹੁਤ ਜਗ੍ਹਾ ਮੂਹਰੇ ਫਿਰ ਬੈਠਣ ਬੁੱਠਣ ਨੂੰ ਵੀ ਹੋਰ ਕੁਰਸੀ ਕਰਸੀ ਲਾ ਕੇ ਵੀ ਕੋਈ ਦਫ਼ਤਰੀ ਕੰਮ ਕਰਨਾ, ਕੋਈ ਪੀਸੀ ਪੂਸੀ ਰੱਖ ਸਕਦੇ ਆ ਛੋਟਾ ਜਿਹਾ। ਇਹ ਸਾਡਾ ਆਪਣਾ ਕਪਬੋਰਡ ਆ ਜਾਊਗਾ। ਸਾਰੇ ਕਮਰਿਆਂ ਦਾ ਸਾਈਜ਼ ਇੱਕ ਹੈ, ਤੇਰਾਂ ਚੌਦਾਂ, ਚੌਦਾਂ ਇਹ ਸਾਈਡ ਨੂੰ ਆ, ਤੇਰਾਂ ਇਹ ਸਾਈਡ ਨੂੰ ਆ। ਸਾਡੇ ਆਰਕੀਟੈਕਟ ਨੇ ਪਹਿਲਾਂ ਮੈਂ ਤੇਰਾਂ ਤੇਰੀ ਕਰਦੇ ਵੀ ਸਾਰੇ ਕਮਰੇ ਜਿੰਨੇ ਵੀ ਤੇਰਾਂ ਤੇਰਾਂ ਹੀ ਤੋਲਦੇ। ਮੈਂ ਕਿਹਾ ਕਮਰੇ ਤੇਰਾਂ ਬਾਈ ਤੇਰਾਂ, ਤੇਰਾਂ ਪਰ ਲੈਂਟਰ ਹੋਏਗਾ, ਲੈਂਟਰ ਤਾਂ ਬਹੁਤ ਤੇਰਾਂ ਪਰ ਉੱਚਾ ਚਲੀ ਜਾਣਾ। ਤੇ ਮੈਂ ਕਿਹਾ ਤੇਰਾਂ ਤੇਰਾਂ ਕਰਦੇ, ਕਹਿੰਦਾ ਨਹੀਂ। ਫਿਰ ਉਹਨੇ ਤਿੰਨ ਫੁੱਟ ਹੋਰ ਜਗ੍ਹਾ ਅੱਗੇ ਨੂੰ ਵਧਾ ਦਿੱਤੀ, ਵਿਹੜਾ ਹੋਰ ਘਟਾ ਤਾ ਥੋੜ੍ਹਾ ਜਿਹਾ, ਇਕਵੰਜਾ ਕਰਤਾ। ਪਹਿਲਾਂ ਅਠਤਾਲੀ ਹੁੰਦਾ ਸੀ, ਅਠਤਾਲੀ ਉਣੰਜਾ ਇੱਥੇ ਤੱਕ ਪਹੁੰਚਦਾ ਸੀ। ਲੈ ਵੀ ਆਪਣਾ ਆਹ ਕਮਰਾ ਹੋ ਗਿਆ ਇੱਧਰ ਇੱਕ, ਇਹਨੂੰ ਬਾਰੀਆਂ ਇੱਧਰ ਹੋ ਗਈਆਂ। ਠੀਕ ਹੈ ਜੀ। ਹੂੰ,
ਆਹ ਨਾ ਪੈਪ ਬਾਹਰ ਹੈ, ਉੱਪਰ ਪਾਊਗਾ ਵਿੱਚ ਕਰ ਲੈ।
ਕੋਈ ਨਾ ਹੋ ਜੂ, ਹੋ ਜਾਣਾ ਹੋ ਜਾਣਾ ਹੋ ਜਾਣਾ। ਮੈਂ ਮਿਸਤਰੀ ਨਾਲ ਕਰਦਾ ਗੱਲਬਾਤ ਇਹਦੀ, ਉਹਦੇ ਵਿੱਚ ਨੂੰ ਉਹਦੇ ਵਿੱਚ ਨੂੰ ਕੱਢਣਾ ਤਾਂ ਫਿਰ ਇਹਨਾਂ ਨੇ ਉੱਥੇ।
ਤਾਂ ਹੀ ਕਹਿੰਦੀ ਬਾਹਰ ਹੈ ਉਹ।
ਹੂੰ ਹੂੰ ਮੈਂ ਕਰਦਾ ਗੱਲਬਾਤ।
ਉਹ ਮਿਸਤਰੀ ਕੇ ਪੈ ਬਾਹਰ ਆ ਉੱਧਰ ਪਿੱਛੇ, ਉਹ ਪਰਲੇ ਪਾਸੇ ਵਾਲਾ।
ਕਿਹੜਾ ਜੀ? ਕੋਈ ਚੱਕਰ ਨਹੀਂ, ਕੱਲ ਨੂੰ ਦੇਖਿਓ ਤੁਸੀਂ।
ਅੱਛਾ, ਤਾਰ ਵੱਢੀ ਹੋਈ ਵਿੱਚ ਨਾ ਉਹ।
ਹਾਂਜੀ।
ਠੀਕ ਹੈ, ਠੀਕ ਹੈ। ਉਹਨੂੰ ਹੁਣੀ ਥੋੜੀ ਰੱਸੀ ਪਾ ਲੈਣੀ ਤੀ, ਹੁਣ ਸਿੱਧਾ ਹੋਈ ਜਾਣਾ ਤਾਂ ਉਹਨੇ।
ਕੱਲ ਨੂੰ ਕਰ ਦੇਣਾ ਵਿੱਚ ਐਨ ਫਿੱਟ।
ਅੱਛਾ,
ਫੱਟਿਆਂ 'ਚ ਲਿਆਉਣਾ ਆਪਾਂ ਨੇ।
ਉਹ ਤਾਂ ਸਰੀਆ ਵੱਢਤਾ ਉੱਥੇ ਦਾ।
ਉਹੀ ਆ ਇੱਕ ਬੱਸ ਬਾਹਰ
ਹਾਂ ਹਾਂ ਹਾਂ
ਜਾਣ ਵਾਲੀ ਨਾਲ ਹੀ ਕਰਦੇ।
ਯਾਰ, ਸਰੀਆ ਨਹੀਂ ਤਾਂ ਵੱਢਣਾ ਹੈਗਾ, ਤੁਸੀਂ ਸਰੀਆ ਵੱਢਤਾ ਵਿੱਚ ਤੇ ਯਾਰ। ਆਹ ਇਹਨੂੰ ਗੋਲਾਈ 'ਚ ਕਰ ਲੈਣਾ ਤਾਂ। ਚਲੋ ਇਹਨਾਂ ਦੇ ਭਾਈ ਇਹ ਜਾਣੇ, ਇਹਨਾਂ ਨੇ ਸਰੀਆ ਚੜ੍ਹਾ ਦਿੱਤਾ ਇਹਨਾਂ ਨੇ ਉੱਪਰ, ਆਹ ਜਿੱਥੇ ਜੋੜ ਪਾਇਆ ਨਾ ਇਹਨਾਂ ਨੇ, ਆਹ ਦੇਖੋ, ਇਹਨਾਂ ਨੇ ਸਰੀਆ ਉੱਪਰ ਚੜ੍ਹਾ ਦਿੱਤਾ। ਹਾਂਜੀ, ਹੋਰ ਕੁਛ ਪੁੱਛਣਾ ਜੀ? ਹੋਰ ਕੁਛ ਜੀ?
ਮੈਂ ਤਾਂ ਦੇਖਣ ਆਈ ਸੀ, ਮੈਂ ਰਸੋਈ ਦੀ ਟੱਕੀ ਲਾਤੀ।
ਅੱਛਾ ਜੀ,
ਰਸੋਈ ਦੀ ਰਹਿੰਦੀ ਹੈ।
ਲੱਗੇ ਲੱਗੇ ਲਾਉਣ, ਮੈਂ ਤਿਆਰੀ ਆ ਉਹਦੀ ਰੱਖਣ ਦੀ ਹੁਣ। ਲੈ ਭਾਈ, ਆਹ ਕਮਰਾ ਹੋ ਗਿਆ ਜੀ ਆਪਣਾ ਤੇਰਾਂ ਚੌਦਾਂ ਦਾ। ਠੀਕ ਹੈ ਜੀ। ਇਹ ਸੀ ਭਾਈ ਆਪਣਾ। ਚਲੋ ਹੁਣ ਬਾਹਰ ਨਿਕਲਦੇ ਆਪਾਂ ਫਿਰ।
ਬਿੱਲ ਵਾਲਾ ਬੈਂਕ ਦੇਖਦਾ ਵੀ ਵੀਡੀਓ ਉਹਨੂੰ ਮੈਂ ਤਾਂ ਉਹੀ ਯਾਦ ਆ ਗਿਆ।
ਹਾਂਜੀ,
ਚੱਕ ਕੇ ਚੱਕ ਕੇ ਚੱਲ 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 ਚੱਲ
ਆਹ ਹਥਿਆਰ ਘੈਂਟ ਆ ਤੁਹਾਡਾ ਯਾਰ, ਮੈਂ ਤੀਰ ਵਾਂਗ ਸਿੱਧਾ ਕਰ ਦਿੰਦੇ ਨਾਲ ਤੁਸੀਂ।
ਹੋਰ ਚੱਲ
ਹੈਂ,
ਚੱਲ
ਹਾਂ ਜੀ, ਤੀਰ।
ਬਸ ਅੱਜ ਤਾਂ ਠੀਕ ਆ।
ਤੇ ਛੱਤ ਵਾਲਾ ਸਰੀਆ ਹੁਣੇ ਲਿਖਾ ਲਾ ਜੀ।
ਕਿਹੜਾ ਜੀ?
ਉੱਪਰ ਵਾਲਾ
ਕਿੱਦਾਂ? ਮੈਂ ਸਮਝਿਆ ਨਹੀਂ ਕਿੱਦਾਂ।
ਲੈਂਟਰ ਵਾਲਾ ਹੁਣੇ ਲਿਖਾ ਕੇ ਜਾਈਏ ਸਾਰੀ ਏਟੂ
ਮੈਂ ਕਿੱਦਾਂ? ਹਾਂ, ਲਿਖਾ ਦਿਓ ਫਿਰ, ਆਪਾਂ ਉਹਨੂੰ ਐਸਟੀਮੇਟ ਲੈ ਕੇ ਪੈਸੇ ਕਹਿ ਦਾਂਗੇ ਵੀ ਸਾਡਾ ਇੰਨਾ ਹੁਣ ਰੇਟ ਇੱਕ ਰੱਖੀ ਯਾਰ।
ਅੱਛਾ ਜੀ।
ਆਹੋ।
ਰੇਟ ਹੁਣ ਵਧਣੇ ਆ, ਅਠਾਹਠ ਤੱਕ ਜਾਊਗਾ, ਅਠਾਹਠ ਤੱਕ, ਅਠਾਹਠ ਪੈਂਹਠ ਤੱਕ, ਅਠਾਹਠ ਪੈਂਹਠ ਤੱਕ ਜਾਊ ਸੋਰੀ ਆਪਣਾ। ਲਓ ਬਾਈ, ਕੱਲ੍ਹ ਆਪਾਂ ਨੇ ਆਹ ਚੜਵਾਇਆ ਇੱਥੇ ਸਾਰਾ, ਆਹ ਸਫਾਈ ਕਰਵਾਈ ਇਹਨਾਂ ਤੇ, ਬਹੁਤ ਲਵੇੜ ਤਾਂ ਇਹਨਾਂ ਨੇ। ਚਲੋ ਭਾਈ, ਅੱਜ ਤਾਂ ਆਪਾਂ ਲਾਈਵ ਬੰਦ ਕਰਦੇ ਹਾਂ। ਧੰਨਵਾਦ ਜੀ ਤੁਹਾਡਾ ਮੇਰਾ ਸਾਰਿਆਂ ਦਾ ਲਾਈਵ ਦੇਖਣ ਵਾਸਤੇ। ਵੀਡੀਓ ਕਹਿੰਦੇ ਭਾਈ ਵੀਹ ਮਿੰਟ ਦੀ ਪਾਇਆ ਕਰੋ, ਫਿਰ ਤਾਂ ਉਹੀ ਕੰਧਾਂ ਹੀ ਦਿਖਾਉਣੀ ਵੀਹ ਮਿੰਟ, ਦਸ ਕੁ ਮਿੰਟ 'ਚ ਮੇਰੀ ਦਸ ਤੋਂ ਬਾਰਾਂ ਮਿੰਟ 'ਚ ਮੈਂ ਕਿਹਾ ਕਵਰ ਹੋ ਜਾਂਦੀ ਸਾਰੀ ਚੀਜ਼, ਜਗ੍ਹਾ ਆਪਣੀ। ਇਹ ਬਜਰੀ ਤਾਂ ਨਹੀਂ ਘਟੂ, ਬਜਰੀ ਹੈਗੀ ਵਾਧੂ ਆ, ਕਾਫੀ ਪਈ ਹੈ, ਸਰਜੂ ਬਜਰੀ ਨਾਲ। ਧੰਨਵਾਦ ਜੀ ਲਾਈਵ ਦੇਖਣ ਵਾਸਤੇ।